कौन सा बाबू लेके आया?
गेवा बाबू।
अच्छा अच्छा, यहाँ कोई रैली रूली है?
हाँ।
किसका है, कुछ पता?
ये केजरीवाल सरकार। अब आया कौन, अभी आया है।
ऐसे कहाँ के रहने वाले हो?
बिहार के, बिहार के, बिहार के।
तो आपको पता भी प्रेसिडेंट यहाँ पे कौन आ रहा है?
नहीं, हमको पता नहीं, बाबू के साथ आया।
सर, सब यहाँ पर है, चाहे विभूति शर्मा, चाहे कोई भी हो, पर मंटू का यहाँ ना होना।
ਨਹੀਂ, ਕਿਤੇ ਨਾ ਕਿਤੇ ਕੰਮ 'ਚ ਹੋਣਗੇ, ਕੋਈ ਐਸੀ ਗੱਲ ਨਹੀਂ।
ਟਿਕਟ ਤੱਕ ਵੀ ਨਹੀਂ ਪੋਸਟਰ ਦੇ ਵਿੱਚ ਨਜ਼ਰ ਆ ਰਹੀ, ਉਹ ਗੁੱਟਬੰਦੀ ਨਹੀਂ ਨਜ਼ਰ ਆਉਂਦੀ?
ਨਹੀਂ ਨਹੀਂ, ਕੋਈ ਗੁੱਟਬੰਦੀ ਨਹੀਂ।
ਲੋਕ ਸਭਾ ਚੋਣਾਂ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹੋ ਗਿਆ। ਦੱਸ ਦਈਏ, ਆਮ ਆਦਮੀ ਪਾਰਟੀ ਦੇ ਵੱਲੋਂ ਕੱਲ ਸੁਜਾਨਪੁਰ ਵਿੱਖੇ ਸ਼ਮਸ਼ੇਰ ਬਾਗ ਦੇ ਵਿੱਚ ਰੈਲੀ ਨੂੰ ਸੰਬੋਧਿਤ ਕੀਤਾ ਗਿਆ ਤੇ ਇਸ ਮੌਕੇ ਤੇ ਹਲਕਾ ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਅ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜਿਹੜੇ ਨੇ ਉਹ ਮੌਜੂਦ ਸਨ ਤੇ ਇਹ ਸਾਰੀ ਕਾਰਵਾਈ ਜਿਹੜੀ ਹੈ ਐਡਵੋਕੇਟ ਭਾਨੂ ਪ੍ਰਤਾਪ ਅ, ਦੀ ਅਗਵਾਈ ਦੇ ਹੇਠ ਜਿਹੜੀ ਇਹ ਰੈਲੀ ਹੈ ਉਹ ਕੀਤੀ ਗਈ। ਤੇ ਇਸ ਮੌਕੇ ਤੇ ਜੇਕਰ ਅਸੀਂ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਤਮਾਮ ਕਾਰਜਕਰਤਾ ਦੀ, ਜਿਵੇਂ ਕਿ ਤੁਹਾਨੂੰ ਅਸੀਂ ਦੱਸਿਆ ਹੈ, ਕਿਤੇ ਨਾ ਕਿਤੇ ਜਿਹੜੇ ਹਲਕਾ ਅਤੇ ਜ਼ਿਲ੍ਹਾ ਇੰਚਾਰਜ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਅਮਿਤ ਮੰਟੂ ਅ, ਜਿਹੜੇ ਨੇ, ਅਮਿਤ ਸਿੰਘ ਮੰਟੂ ਜਿਹੜੇ ਨੇ, ਉਹ ਕਿਤੇ ਨਾ ਕਿਤੇ ਗਾਇਬ ਦਿਖਾਈ ਦਿੱਤੇ। ਇਥੋਂ ਤੱਕ ਕਿ ਪਠਾਨਕੋਟ ਹਲਕੇ ਦੇ ਜਿਹੜੇ ਅ, ਇੰਚਾਰਜ ਨੇ ਵਿਭੂਤੀ ਸ਼ਰਮਾ, ਉਹ ਮੌਜੂਦ ਸਨ, ਪਰ ਸੁਜਾਨਪੁਰ ਦੇ ਜਿੱਥੇ ਕਿ ਇਹ ਰੈਲੀ ਜਿਹੜੀ ਹੈ ਸੰਬੋਧਿਤ ਕੀਤੀ ਜਾ ਰਹੀ ਹੈ, ਇਹ ਰੈਲੀ ਜਿੱਥੇ ਹੋ ਰਹੀ ਹੈ, ਉਹ ਕਿਤੇ ਨਾ ਕਿਤੇ ਗਾਇਬ ਦਿਖੇ ਤੇ ਇੱਕ ਵੱਡਾ ਸਵਾਲ ਜਿਹੜਾ ਹੈ ਉਹ ਖੜਾ ਹੁੰਦਾ ਨਜ਼ਰ ਆਇਆ। ਫਿਲਹਾਲ ਤੁਹਾਨੂੰ ਦੱਸ ਦਿੰਨੇ ਆ, ਇਸ ਰੈਲੀ ਦੇ ਵਿੱਚ ਜਦੋਂ ਲਾਲਚੰਦ ਕਟਾਰੂਚੱਕ, ਜੋ ਕਿ ਕੈਬਨਿਟ ਮੰਤਰੀ ਨੇ ਆਮ ਆਦਮੀ ਪਾਰਟੀ ਵੱਲੋਂ, ਤਾਂ ਉਹਨਾਂ ਨੂੰ ਜਦੋਂ ਸਵਾਲ ਕੀਤੇ ਗਏ ਤਾਂ ਉਹ ਕਿਤੇ ਨਾ ਕਿਤੇ ਕੰਨੀ ਖਸਕਾਉਂਦੇ ਹੋਏ ਨਜ਼ਰ ਆਏ। ਤੇ ਇੱਕ ਸਵਾਲ ਵੱਡਾ ਖੜਾ ਹੁੰਦਾ ਹੈ ਕਿ ਕੀ ਗੱਲ ਪਾਰਟੀਆਂ ਦੇ ਦਰਮਿਆਨ ਜਿਹੜੀ ਗੁੱਟਬਾਜ਼ੀ ਚੱਲਦੀ ਹੈ ਉਹ ਤਾਂ ਦੇਖਣ ਨੂੰ ਮਿਲ ਰਹੀ ਹੈ, ਪਰ ਪਾਰਟੀ ਦੇ ਅੰਦਰ ਵੀ ਗੁੱਟਬਾਜ਼ੀ ਜਿਹੜੀ ਹੈ ਸੱਤਾ ਨੂੰ ਲੈ ਕੇ ਕਿਤੇ ਨਾ ਕਿਤੇ ਗਰਮਾਈ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਜਿਸ ਹਲਕੇ ਦੇ ਵਿੱਚ ਇਹ ਆਮ ਆਦਮੀ ਪਾਰਟੀ ਦੀ ਰੈਲੀ ਕੀਤੀ ਗਈ, ਉੱਥੋਂ ਦੇ ਜਿਹੜੇ ਇੰਚਾਰਜ ਨੇ ਅਮਿਤ ਸਿੰਘ ਮੰਟੂ, ਉਹ ਗਾਇਬ ਰਹੇ। ਉਹਨਾਂ ਦੀ ਨਾਮੌਜੂਦਗੀ ਦੇ ਵਿੱਚ ਇਹ ਜਿਹੜੀ ਤਮਾਮ ਕਾਰਵਾਈ ਹੈ ਉਹ ਕੀਤੀ ਗਈ। ਤਾਂ ਤੁਸੀਂ ਦੇਖ ਸਕਦੇ ਹੋ ਅ, ਸਵਾਲ ਜਿਹੜੇ ਨੇ ਉਹ ਖੜੇ ਹੁੰਦੇ ਨਜ਼ਰ ਆ ਰਹੇ ਨੇ ਤੇ ਸਵਾਲਾਂ ਦਾ ਜਵਾਬ ਲੈਣ ਲਈ ਜਦੋਂ ਸਾਡੇ ਪੱਤਰਕਾਰ ਦੇ ਵੱਲੋਂ ਅ, ਕੈਬਨਿਟ ਮੰਤਰੀ ਨੂੰ ਇਹ ਸਵਾਲ ਪੁੱਛੇ ਗਏ ਤਾਂ ਉਹ ਟਾਲਮਟੋਲ ਕਰਦੇ ਹੋਏ ਨਜ਼ਰ ਆਏ। ਉਹਨਾਂ ਦਾ ਕਹਿਣਾ ਸੀ ਕਿ ਉਹ ਆਪਣੇ ਡਿਊਟੀਆਂ ਦੇ ਵਿੱਚ ਜਿਹੜੇ ਨੇ ਉਹ ਲੱਗੇ ਹੋਏ ਨੇ, ਜਦ ਕਿ ਰੈਲੀ ਤੋਂ ਵੱਡੀ ਡਿਊਟੀ ਹੋਰ ਕੋਈ ਹੋ ਹੀ ਨਹੀਂ ਸਕਦੀ। ਜਦੋਂ ਤੁਸੀਂ ਲੋਕਾਂ ਨੂੰ ਲੋਕਾਂ ਦਾ ਇਕੱਠ, ਭਾਰੀ ਇਕੱਠ ਖੜਾ ਹੁੰਦਾ ਹੈ ਤਾਂ ਉਸ ਨੂੰ ਸਾਂਭਣ ਦੇ ਲਈ ਤਮਾਮ ਕਾਰਜਕਰਤਾਵਾਂ ਦੀ ਲੋੜ ਪੈਂਦੀ ਹੈ, ਪਰ ਇੱਥੇ ਕੁਝ ਹੋਰ ਹੀ ਦੇਖਣ ਨੂੰ ਮਿਲਿਆ, ਜਿੱਥੇ ਕਿ ਹਲਕਾ ਇੰਚਾਰਜ ਜਿਨ੍ਹਾਂ ਦੇ ਹਲਕੇ ਦੇ ਵਿੱਚ ਇਹ ਰੈਲੀ ਸੱਦੀ ਗਈ ਹੈ, ਉਥੋਂ ਉਹੀ ਗਾਇਬ ਨਜ਼ਰ ਆਏ। ਇੰਨਾ ਹੀ ਨਹੀਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਤੁਹਾਨੂੰ ਦਿਖਾ ਦਿੰਦੇ ਹਾਂ ਅਸੀਂ ਸੈਵਨ ਸੀ ਨਿਊਜ਼ ਦੇ ਮਾਧਿਅਮ ਨਾਲ। ਤੁਸੀਂ ਦੇਖ ਸਕਦੇ ਹੋ ਕਿ ਪੋਸਟਰ ਦੇ ਉੱਤੇ ਵੀ ਅਮਿਤ ਸਿੰਘ ਮੰਟੂ ਦੀ ਤਸਵੀਰ ਜਿਹੜੀ ਹੈ ਉਹ ਦੇਖਣ ਨੂੰ ਨਹੀਂ ਮਿਲੀ। ਤਮਾਮ ਕਾਰਜਕਰਤਾ ਜਿਹੜੇ ਨੇ ਉਹਨਾਂ ਦੀ ਤਸਵੀਰਾਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲੀਆਂ ਨੇ, ਪਰ ਅਮਿਤ ਸਿੰਘ ਮੰਟੂ ਦੀ ਤਸਵੀਰ ਜਿਹੜੀ ਹੈ ਉਹ ਕਿਤੇ ਨਾ ਕਿਤੇ ਗਾਇਬ ਰਹੀ। ਤਾਂ ਤੁਸੀਂ ਖੁਦ ਹੀ ਹਿਸਾਬ ਲਗਾ ਸਕਦੇ ਹੋ ਕਿ ਕਿਤੇ ਨਾ ਕਿਤੇ ਇਹ ਗੱਲ ਸਾਫ਼ ਹੁੰਦੀ ਦਿਖਾਈ ਦੇ ਰਹੀ ਹੈ ਕਿ ਗੁੱਟਬਾਜ਼ੀ ਪਾਰਟੀ ਦੇ ਅੰਦਰ ਹੀ ਜਿਹੜੀ ਹੈ ਉਹ ਗਰਮਾਈ ਹੋਈ ਨਜ਼ਰ ਆ ਰਹੀ ਹੈ। ਤਾਂ ਇੱਕ ਵਾਰ ਤੁਹਾਨੂੰ ਸੁਣਾ ਦਿੰਦੇ ਹਾਂ, ਜਦੋਂ ਸਾਡੇ ਪੱਤਰਕਾਰ ਵੱਲੋਂ ਲਾਲਚੰਦ ਕਟਾਰੂਚੱਕ ਨੂੰ ਜਿਹੜਾ ਹੈ ਇਹ ਸਵਾਲ ਕੀਤੇ ਗਏ, ਜੋ ਕਿ ਕੈਬਨਿਟ ਮੰਤਰੀ ਨੇ, ਤਾਂ ਉਹਨਾਂ ਨੇ ਕਿਸ ਤਰ੍ਹਾਂ ਨਾਲ ਸਵਾਲਾਂ ਨੂੰ ਪਲਟਾਉਂਦੇ ਹੋਏ ਜਵਾਬ ਦਿੱਤਾ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ग्रुप ने इतना ज्यादा इकट्ठ किया, मगर अमित मंटू नदारद रहे हैं हल्का इंचार्ज होने के नाते भी, क्या कहोगे?
ਨਹੀਂ, ਕੋਈ ਗਰੁੱਪ ਨਹੀਂ ਹੈ। ਅਸਲ 'ਚ ਆਪਣੀ ਆਪਣੀ ਡਿਊਟੀ ਸਾਰੇ ਨਿਭਾ ਰਹੇ ਆ। ਤੁਸੀਂ ਦੇਖਿਆ ਅੱਜ ਸੁਜਾਨਪੁਰ ਹਲਕੇ ਦੇ ਲੋਕਾਂ ਦਾ ਲਾਮਿਸਾਲ ਇਕੱਠ ਜਿਹੜਾ ਆ ਉਹ ਇੱਥੇ ਕੀਤਾ ਗਿਆ। ਸੋ ਇਹ ਇਕੱਠ ਕਿਸੇ ਗਰੁੱਪ ਵੱਲੋਂ ਨਹੀਂ, ਇਹ ਇਕੱਠ ਪਾਰਟੀ ਵੱਲੋਂ ਕੀਤਾ ਗਿਆ। ਸੋ ਸਾਰੇ ਸਾਥੀ ਆਪਣੀ ਆਪਣੀ ਥਾਂ ਤੇ ਆਪਣੀ ਆਪਣੀ ਡਿਊਟੀ ਨਿਭਾ ਰਹੇ ਆ।
मगर सर, सब यहाँ पर है, चाहे विभूति शर्मा, चाहे कोई भी हो, मगर मंटू का यहाँ ना होना।
ਨਹੀਂ, ਕਿਤੇ ਨਾ ਕਿਤੇ ਕੰਮ 'ਚ ਹੋਣਗੇ, ਕੋਈ ਐਸੀ ਗੱਲ ਨਹੀਂ।
ਮੰਤਰੀ ਸਾਹਿਬ, ਤਸਵੀਰਾਂ ਵੀ ਲੱਗੀਆਂ ਹੋਈਆਂ, ਕਿਤੇ ਜ਼ਿਲ੍ਹਾ ਪ੍ਰਧਾਨ ਦੀ ਤਸਵੀਰ ਤੱਕ ਵੀ ਨਹੀਂ ਪੋਸਟਰ ਦੇ ਵਿੱਚ ਨਜ਼ਰ ਆ ਰਹੀ, ਉਹ ਗੁੱਟਬੰਦੀ ਨਹੀਂ ਨਜ਼ਰ ਆਉਂਦੀ।
ਬੇਸਿਕ ਨਹੀਂ ਨਹੀਂ ਕੋਈ ਗੁੱਟਬੰਦੀ ਨਹੀਂ। ਪਾਰਟੀ ਨੇ ਉਹਨਾਂ ਨੂੰ ਵੱਡਾ ਦਾਇਤਵ ਦਿੱਤਾ ਹੈ, ਉਹ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ, ਹਲਕਾ ਇੰਚਾਰਜ ਨੇ।
ਇੰਨਾ ਹੀ ਨਹੀਂ, ਜੇਕਰ ਅਸੀਂ ਗੱਲ ਕਰੀਏ ਇਸ ਭਾਰੀ ਇਕੱਠ ਦੀ, ਤਾਂ ਇਸ ਇਕੱਠ ਦੇ ਵਿੱਚ ਬਿਹਾਰ ਦੇ ਲੋਕ ਜਿਹੜੇ ਨੇ ਉਹ ਜ਼ਿਆਦਾ ਹਿੱਸੇਦਾਰੀ ਪਾਉਂਦੇ ਹੋਏ ਨਜ਼ਰ ਆਏ। ਤੁਸੀਂ ਦੇਖ ਸਕਦੇ ਹੋ ਜਿਹੜੇ ਮਾਈਗ੍ਰੈਂਟ ਨੇ ਜੋ ਕਿ ਬਿਹਾਰ ਤੋਂ ਨੇ, ਪੰਜਾਬ ਤੋਂ ਨਹੀਂ ਹੈ, ਜਦੋਂ ਉਹਨਾਂ ਨੂੰ ਸਵਾਲ ਕੀਤਾ ਗਿਆ ਕਿ ਉਹ ਇੱਥੇ ਕਰਨ ਕੀ ਆਏ ਨੇ, ਤਾਂ ਉਹ ਕੁਝ ਟਾਲ ਮਟੋਲ ਉਹਨਾਂ ਵੱਲੋਂ ਵੀ ਜਿਹੜੇ ਨੇ ਉਹ ਕੀਤੇ ਗਏ ਨੇ। ਤਾਂ ਉਹਨਾਂ ਨੇ ਇਹ ਕਿਹਾ ਕਿ ਸਾਨੂੰ ਬਾਊ ਜੀ ਲੈ ਕੇ ਆਏ ਨੇ ਇੱਥੇ। ਕਿ ਤੁਸੀਂ ਦੇਖ ਸਕਦੇ ਹੋ ਇਕੱਠ ਬਣਾਉਣ ਦੇ ਲਈ, ਇੱਕ ਇਮੇਜ, ਭਾਰੀ ਇਮੇਜ ਦਿਖਾਉਣ ਦੇ ਲਈ ਲੋਕਾਂ ਨੂੰ ਇੱਥੇ ਮਾਈਗ੍ਰੈਂਟਸ ਜਿਹੜੇ ਨੇ, ਬਿਹਾਰੀ ਜਿਹੜੇ ਲੋਕ ਨੇ, ਉਹਨਾਂ ਨੂੰ ਲਿਆਂਦਾ ਗਿਆ, ਜਿਨ੍ਹਾਂ ਨੂੰ ਕਿ ਇੰਨਾ ਹੀ ਨਹੀਂ ਪਤਾ ਕਿ ਇੱਥੇ ਕੈਂਡੀਡੇਟ ਕੌਣ ਨੇ, ਉਮੀਦਵਾਰ ਕੌਣ ਨੇ। ਤਾਂ ਤੁਸੀਂ ਹਿਸਾਬ ਲਗਾ ਸਕਦੇ ਹੋ, ਜਿਸ ਇਨਸਾਨ ਨੂੰ ਉਮੀਦਵਾਰ ਦਾ ਨਹੀਂ ਪਤਾ ਤਾਂ ਉਹ ਸੰਬੋਧਨ ਸੁਣਨ ਦੇ ਲਈ ਜਾਂ ਫਿਰ ਰੈਲੀ ਦੇ ਵਿੱਚ ਸ਼ਾਮਿਲ ਹੋਣ ਲਈ ਕਰਨ ਕੀ ਆ ਸਕਦਾ ਹੈ। ਇੱਥੋਂ ਸਾਫ਼ ਦਿਖਾਈ ਦਿੰਦਾ ਹੈ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਲੋਕ ਜਿਹੜੇ ਨੇ ਉਹ ਹਾਇਰ ਕੀਤੇ ਜਾ ਰਹੇ ਨੇ ਤਾਂ ਜੋ ਉਹਨਾਂ ਦੀ ਰੈਲੀ ਦੇ ਵਿੱਚ ਹਜੂਮ ਜਿਹੜਾ ਹੈ ਉਹ ਦੇਖਣ ਨੂੰ ਮਿਲ ਸਕੇ।
साहब चमरू साहब।
क्या नाम है जी? कहाँ आए हो?
अभी रह रहे हैं यहीं पठानकोट।
नहीं, आज कहाँ आए हो?
यहाँ पे आए।
क्या है यहाँ पे?
यहाँ पे आए हैं वही पेल्स में।
पैलेस में?
हाँ,
पैलेस में क्या?
क्या है पैलेस में?
बाबू भी लेके आया है साथ में।
कौन कौन सा बाबू लेकर आया?
गेरवा बाबू।
अच्छा अच्छा, यहाँ कोई रैली रूली है?
हाँ, ये केजरीवाल सरकार का।
किसका है, कुछ पता?
कौन आ रहा है यहाँ?
अब आया कौन, अभी आया है हम वही देखने आए।
कौन आएगा पता आपको कुछ? कौन आ रहा है यहाँ?
हम यही पठानकोट में रहते हैं,
नहीं, ऐसे कहाँ के रहने वाले हो?
बिहार के।
बिहार के। कहाँ क्या कर रहे हैं यहाँ पर?
काम कर रहे हैं। वोटर कार्ड कहाँ का आपका? हैं? वोटर कार्ड
आपको आपको पता भी प्रेसिडेंट यहाँ पे कौन आ रहा है?
नहीं, हमको पता नहीं, बाबू के साथ आया है, बोला चलो वहाँ पेल्स में जाना है।
आप वोट आपका बिहार में डलता है कि पंजाब में?
नहीं, जहाँ रहते हैं वहाँ डाल लेते हैं।
बिहार में।
नहीं, आधार कार्ड है, कहीं भी डाल सकते।
ਕਮੈਂਟ ਕਰਕੇ ਤੁਸੀਂ ਆਪਣੀ ਰਾਏ ਜ਼ਰੂਰ ਦੱਸਣਾ ਕਿ ਵਜ੍ਹਾ ਹੋ ਸਕਦੀ ਹੈ ਅਮਿਤ ਸਿੰਘ ਮੰਟੂ ਦੀ ਪਾਰਟੀ ਦੇ ਵੱਲੋਂ ਜਿਹੜਾ ਹੈ ਕਿਤੇ ਨਾ ਕਿਤੇ ਅ, ਦੂਰੀ ਬਣਾਉਂਦੇ ਹੋਏ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਹਲਕੇ ਦੇ ਵਿੱਚ ਇਹ ਤਮਾਮ ਰੈਲੀ ਜਿਹੜੀ ਹੈ ਉਹ ਸੰਬੋਧਨ ਕੀਤੀ ਗਈ, ਕਿਤੇ ਨਾ ਕਿਤੇ ਦੂਰੀ ਬਣਾਉਂਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਣਾ। ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।